ਗੁੜ ਆ
ਹਾਂ, ਪਰੇ ਹੋ।
ਖੜਿਆ ਇੱਕ।
ਪਰਾਂ ਹੋ ਪੁੱਤ, ਮੈਂ ਪੀਪੀ ਚ ਪਾਉਣੀ ਆ।
ਹਾਏ, ਮੂੰਹ 'ਚ ਨਹੀਂ ਪੈਂਦਾ ਏ।
ਪੈਰ ਥੱਲੇ ਆਊਗਾ ਜੋ ਥੱਲੇ ਕੋ ਸਿੱਟੀ ਜਾਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈਗਾ ਵੀਰਵਾਰ, ਪੌਣੇ ਕੁ ਚਾਰ ਦਾ ਟਾਈਮ ਹੋ ਗਿਆ। ਵੀਡੀਓ ਸ਼ੁਰੂ ਕਰਨ ਲੱਗੀ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਪਾਉਂਦੀ ਸੀਗੀ ਮੈਂ ਗੁੜ ਪੀਪੀ 'ਚ। ਇਹ ਮੇਰੇ ਕੋਲ ਛੋਟੀ ਜਿਹੀ ਪੀਪੀ ਰੱਖੀ ਹੋਈ ਹੈਗੀ, ਪਤਾ ਨਹੀਂ ਇੱਧਰ ਦੀਦੀ ਨਹੀਂ ਸੀ ਆਈ, ਉਹਲੇ ਨਾਲ ਮੈਨੂੰ ਲੱਗਿਆ। ਇਹ ਮੈਂ ਆਪਾਂ ਇੱਥੇ ਹੀ ਰੱਖਦੇ ਹੁੰਦੇ ਆ ਸਿਲੰਡਰ ਗੈਸ ਕੋਲੇ, ਚਾਹ ਬਣਾਉਂਦੇ ਹਾਂ ਜਦੋਂ, ਉਦੋਂ ਪਾਉਣੀ ਹੁੰਦੀ ਹਾਂ ਮੈਂ ਗੁੜ ਚਾਹ 'ਚ। ਇਹ ਆਉਂਦੇ ਨੇ ਹਨਾ ਡਲੇ ਵੱਡੇ ਗੁੜ ਵਾਲੇ, ਫਿਰ ਜਦੋਂ ਆਪਾਂ ਚਾਹ ਬਣਾਉਂਦੇ ਉਦੋਂ ਤਾਂ ਫਿਰ ਤੁਰਤ ਤਾਂ ਭੰਨੇ ਨਹੀਂ ਜਾਂਦੇ ਹੈਗੇ, ਹੱਥ ਹੁੱਥ ਜੇ ਲਿਬੜ ਜਾਂਦੇ ਨੇ। ਮੈਂ ਬਸ ਇਹ ਪੀਪੀ ਭਰ ਲੈਂਦੀ ਹੁੰਦੀ ਹੈਗੀ ਛੋਟੇ ਛੋਟੀਆਂ ਡਲੀਆਂ ਕਰਕੇ, ਵੀ ਫਿਰ ਵਿੱਚ ਡਲੀ ਪਾਈ ਜਾਂਦੀ ਹੈਗੀ। ਨਾਲ ਮੈਂ ਚਾਹ ਖੰਡ ਦੇ ਨਾਲ ਗੁੜ ਜ਼ਰੂਰ ਪਾਉਣੀ ਹੁੰਦੀ ਹਾਂ। ਜੇ ਸ਼ੱਕਰ ਹੋਵੇ ਤਾਂ ਫਿਰ ਮੈਂ ਖੰਡ ਦੇ ਵਿੱਚ ਰਲਾ ਕੇ ਪੀਪੀ ਭਰ ਲੈਂਦੀ ਹੁੰਦੀ ਹਾਂ ਅੱਡੋ ਅੱਡ ਪਾਉਣ ਨਾਲ। ਦੁੱਧ ਵਾਲੀ ਖੰਡ ਮੈਂ ਫਿਰ ਅੱਡ ਪਾ ਲੈਂਦੀ ਹੁੰਦੀ ਹਾਂ ਛੋਟੇ ਡੱਬੇ 'ਚ, ਚਾਹ ਵਾਲੀ 'ਚ ਮੈਂ ਸ਼ੱਕਰ ਰਲਾ ਲੈਂਦੀ ਹੁੰਦੀ ਹਾਂ। ਹੁਣ ਆਪਾਂ ਐਤਕੀ ਲਿਆਂਦਾ ਗੁੜ, ਇਹ ਵੀ ਮੈਨੂੰ ਲੱਗਦਾ ਗਿੱਲਾ ਜਿਹਾ ਹੀ ਹੈ। ਪਿਛਲਾ ਨਾ ਅਸੀਂ ਗਿੱਲਾ ਜਿਹਾ ਗੁੜ ਨਿਬੇੜਿਆ ਹੈਗਾ, ਟਰਾਲੀ ਵਾਲਿਆਂ ਦਾ ਗੁੜ ਸੀ, ਵੱਡੇ ਵੱਡੇ ਪਾਥੜੇ ਹੁੰਦੇ ਨੇ ਉਹਨਾਂ ਕੋਲੇ, ਉਹ ਜਦੋਂ ਭੰਨ ਕੇ ਪਾਉਂਦੇ ਆ ਉਹ ਮੱਲੋ ਮੱਲੀ ਪੋਲਾ ਹੋ ਜਾਂਦਾ। ਮੈਂ ਹੁਣ ਲੱਡੂਆਂ ਜਿਹੇ ਵਾਲਾ ਮੰਗਾਇਆ ਸੀ ਇਹ, ਕਈ ਵਾਰ ਸੁੱਕਾ ਸੁੱਕਾ ਆਉਂਦਾ ਲੱਡੂਆਂ ਵਾਲਾ, ਇਹ ਵੀ ਗਿੱਲਾ ਜਿਹਾ ਹੀ ਦੇਤਾ। ਦੇਖਦੇ ਨਹੀਂ ਹੈਗੇ ਜਮੀ ਚੀਜ਼ ਲੈਣ ਵੇਲੇ, ਚੱਕ ਲਿਆਉਂਦੇ ਨੇ। ਇਹ ਮੈਂ ਚਿਮਟੇ ਨਾਲ ਭੰਨ ਕੇ ਪਾਉਂਦੀ ਸੀ, ਫਿਰ ਉਹ ਸੁੱਕਾ ਜਿਹਾ ਤਾਂ ਹੱਥਾਂ ਨਾਲ ਵੀ ਫੁੱਟ ਜਾਂਦਾ ਜੇ ਐਂ ਜੇ ਕਰਕੇ ਆਪਾਂ ਲੱਡੂ ਨਾ ਐਂ ਜੇ ਕਰ ਕਰ ਮੈਂ ਤਾਂ ਭੰਨ ਭੰਨ ਪਾ ਲੈਂਦੀ ਹੁੰਦੀ ਐਂ ਜੇ ਕਰਕੇ, ਇਹਦੇ ਨਾਲ ਤਾਂ ਹੱਥ ਲਿਬੜਦੇ ਨੇਗੇ। ਇਹ ਤਾਂ ਕਰਕੇ ਮੈਂ ਚਿਮਟੇ ਨਾਲ ਚਿਮਟਾ ਜਿਹਾ ਖਵੋ ਕੇ ਜੇ ਭੰਨਦੀ ਸੀਗੀ। ਇਦੋਂ ਵੀ ਡਲੀ ਛੋਟੀ ਪੈਂਦੀ ਹੈ ਚਾਹ 'ਚ। ਆਪਾਂ ਦੋ ਗਲਾਸ ਹੀ ਚਾਹ ਦੇ ਬਣਾਉਣੇ ਹੁੰਦੇ ਜਦੋਂ ਵੀ ਧਰੀਏ, ਬਸ ਸਵੇਰੇ ਵੀ ਦੋ ਗਲਾਸ, ਸਵੇਰੇ ਤਾਂ ਡੇਢ ਹੀ ਧਰਦੀ ਹਾਂ ਮੈਂ, ਇੱਕ ਵਾਰੀ ਪੀਂਦੇ ਨੇ ਜਵਾਕ ਬਸ ਉੱਠ ਕੇ, ਉਦੋਂ ਬਾਅਦ ਇਹਨੇ ਸਕੂਲ ਨੂੰ ਤਿਆਰ ਹੋ ਜਾਂਦੇ ਨੇ, ਰੋਟੀ ਖਾ ਲੈਂਦੇ ਨੇ। ਮੈਂ ਹੀ ਦੋ ਵਾਰੀ ਪੀ ਲੈਂਦੀ ਹਾਂ, ਨਹੀਂ ਪਤਾ ਮੈਂ ਤਿੰਨ ਵਾਰੀ ਪੀ ਲਾਂ। ਤੇ ਛੋਟੀ ਡਲੀ ਪੈਂਦੀ ਆ ਬਸ ਆਪਣੀ ਚਾਹ 'ਚ।
ਮੇਰਾ ਤਾਂ ਨਾ ਢਿੱਡ ਹੀ ਨਹੀਂ ਦੁਖਣੋਂ ਹਟਦਾ ਹੈਗਾ, ਤਿੰਨ ਦਿਨ ਹੋ ਗਏ। ਪਰਸੋਂ ਸ਼ਾਮ ਨੂੰ ਅਮਰੂਦ ਜੇ ਖਾ ਲਏ। ਮੈਂ ਹਜੇ ਕਹੀ ਜਾਂਦੀ ਸੀ ਪਹਿਲੀ ਵੀ, ਮੈਂ ਕਿਹਾ ਆਥਣ ਦਾ ਟਾਈਮ ਹੈ, ਕਿਤੇ ਢਿੱਡ ਨਾ ਦੁਖਣ ਲੱਗ ਜੇ। ਮੇਰੀ ਦੁਖਦਾ ਹੁੰਦਾ, ਉਹੀ ਗੱਲ ਹੋ ਗਈ। ਜਦੋਂ ਰੋਟੀ ਖਾ ਲੈਂਦੀ ਹਾਂ ਨਾ, ਹੁਣ ਰਾਤ ਵੀ ਜਦੋਂ ਰੋਟੀ ਖਾ ਲਈ ਉਦੋਂ ਦੁਖਣ ਲੱਗ ਗਿਆ। ਸਵੇਰੇ ਡਰਦੀ ਡਰਦੀ ਨੇ ਇੱਕ ਰੋਟੀ ਖਾਧੀ, ਬਸ ਜਿੰਨੀ ਕੁ ਖਾਧੀ ਓਨਾ ਕੁ ਫੇਰ ਦੁਖਿਆ। ਪਤਾ ਨਹੀਂ ਕੀ ਹੋ ਗਿਆ ਅਮਰੂਦਾਂ ਦੇ ਨਾਲ। ਢਿੱਡ ਦੁਖਣ ਦਾ ਦੁੱਖ ਬਹੁਤ ਬੁਰਾ ਹੈਗਾ। ਥੋੜ੍ਹੀ ਜਿਹੀ ਜਮੈਣ ਜਿਹੀ ਖਾਧੀ ਰਾਤ, ਚਮਚਾ ਜਮੈਣ ਦਾ ਖਾਧਾ, ਉਹਨੇ ਥੋੜ੍ਹਾ ਜਿਹਾ ਅਸਰ ਕਰਿਆ ਬਸ, ਸਵੇਰੇ ਫੇਰ ਦੁਖਣ ਲੱਗ ਗਿਆ। ਰਾਤ ਜੀ ਰੋਟੀ ਖਾਧੀ ਸੀ, ਉਹ ਵੀ ਨਹੀਂ ਪਚੀ ਹੈਗੀ। ਚਲੋ ਇਹ ਵੀਡੀਓ ਬੰਦ ਕਰਦੀ ਹਾਂ, ਫਿਰ ਆਪਾਂ ਪੀਪੀ ਤਾਂ ਭਰੂੰਗੀ ਮੈਂ ਜਮਾਂ, ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈਗੀ। ਸਾਢੇ ਚਾਰ ਦਾ ਟਾਈਮ ਹੋ ਗਿਆ। ਮੈਂ ਨਾ ਅੱਜ ਬਣਾਇਆ ਸੀਗਾ ਘਿਓ। ਕਈ ਦਿਨਾਂ ਦੀ ਆਪਣੇ ਕੋਲੇ ਮਲਾਈ ਇਕੱਠੀ ਹੋਈ ਪਈ ਸੀਗੀ, ਦੋ ਭਾਂਡੇ ਭਰ ਗਏ ਸੀਗੇ, ਬਸ ਘੋਲ ਜਿਹੀ ਹੋਈ ਪਈ ਸੀ ਬਣਾਉਣ ਦੀ। ਇਹ ਮੈਂ ਹੁਣ ਪਹਿਲਾਂ ਮੈਂ ਦੋ ਘੰਟੇ ਫਰਿੱਜ 'ਚ, ਦੁਪਹਿਰੇ ਜੇ ਬਣਾਇਆ ਸੀ, ਦੋ ਤਿੰਨ ਘੰਟੇ ਫਰਿੱਜ 'ਚ ਰੱਖਤਾ ਮੈਂ। ਹੁਣ ਮੈਂ ਇਹਨੂੰ ਗਰਮ ਕਰਦੀ ਸੀਗੀ। ਕੇਰਾਂ ਤਾਂ ਪੂਰੀ ਉਬਾਲ ਜਿਹਾ ਚੜ੍ਹਦਾ ਹੈਗਾ ਇਹਨੂੰ। ਥੋੜ੍ਹੀ ਥੋੜ੍ਹੀ ਅੱਗ ਕਰਕੇ ਬਣਾਈ ਜਾਂਦੀ ਹਾਂ ਮੈਂ। ਮੈਂ ਗੈਸ 'ਤੇ ਫਿਰ ਬਾਹਲਾ ਚਿਰ ਖੜ੍ਹਨਾ ਪਊਗਾ ਗੈਸ ਕੋਲੇ। ਇੱਕ ਹੈਗਾ ਜ਼ਿਆਦਾ ਅੱਜ। ਅੱਗੇ ਤਾਂ ਨਾ ਮੈਂ ਆਪਣਾ ਤੜਕਾ ਲਾਉਣ ਵਾਲੀ ਬਾਟੀ ਆ, ਛੋਟੀ ਆ ਉਹ ਥੋੜ੍ਹੀ ਜਿਹੀ, ਉਹ 'ਚ ਹੀ ਗਰਮ ਕਰ ਲੈਣੀ, ਥੋੜ੍ਹਾ ਜਿਹਾ ਬਣਾਉਣੀ ਹੁੰਦੀ ਆ ਮੈਂ, ਜਲਦੀ ਬਣਾ ਲੈਣੀ ਥੋੜ੍ਹੀ ਜਿਹੀ ਮਲਾਈ ਤੋਂ ਹੀ। ਅੱਜ ਫਿਰ ਮੈਂ ਨਾ ਕੜਾਹੀ 'ਚ ਧਰਿਆ ਗਾ। ਜ਼ਿਆਦਾ ਅੱਗ ਮੈਂ ਤਾਂ ਨਹੀਂ ਕਰਦੀ ਹੈਗੀ, ਮੈਂ ਕਿਹਾ ਫਿਰ ਬਾਹਰ ਨੂੰ ਨਾ ਆ ਜੇ ਕਿਤੇ, ਬਾਹਲੀ ਬਾਹਲੀ ਜੀ ਆ ਜੇ। ਸਹਿੰਦੀ ਸਹਿੰਦੀ ਜਿਹੀ ਅੱਗ 'ਤੇ ਬਣ ਜੂਗਾ ਵਧੀਆ। ਹੋ ਗਏ ਇਹਨੂੰ ਪੰਦਰਾਂ ਵੀਹ ਮਿੰਟ ਧਰੇ ਨੂੰ। ਮੈਂ ਜਦੋਂ ਕੇਰਾਂ ਘਿਓ ਜਿਹਾ ਛੱਡ ਗਿਆ ਨਾ, ਫਿਰ ਤਾਂ ਛੇਤੀ ਬਣ ਜੂਗਾ।
ਘਿਓ ਆਪਣਾ ਛੱਡ ਗਿਆ, ਨਿੱਤਰ ਗਿਆ, ਬਸ ਥੋੜ੍ਹਾ ਜਿਹਾ ਹੋਰ ਨਿੱਤਰ ਜੂਗਾ। ਬਸ ਹੁਣ ਤਾਂ ਪੰਜ ਚਾਰ ਮਿੰਟ ਲੱਗਣਗੇ। ਤੇ ਮੈਂ ਨਾ ਚਾਹ ਪੀਣ ਲੱਗ ਗਈ, ਥੋੜ੍ਹਾ ਜਿਹਾ ਥੱਲੇ ਵੀ ਲੱਗ ਗਿਆ। ਘੱਟ ਕਰ ਲੂੰਗੀ ਇੱਥੋਂ ਜੇ ਤੇਰੇ ਬਾਹਰ ਮੱਚ ਜਾਂਦਾ ਹੈਗਾ। ਬਣ ਗਿਆ, ਮੈਂ ਲਾ ਦਿੱਤਾ ਦਸ ਕੁ ਮਿੰਟ, ਜਮਾ ਨਿੱਤਰ ਗਿਆ। ਇਹਨੂੰ ਨਾ ਮੈਂ ਹੁਣ ਕੇਨੀ ਚ ਪਾਉਣ ਲੂੰਗੀ। ਡੱਬਾ ਕੋ ਮੇਰੇ ਕੋਲ ਹੈ ਨਹੀਂ ਸੀ ਕੋਈ ਵਿਹਲਾ, ਇੱਕ ਪਹਿਲਾਂ ਭਰਿਆ ਪਿਆ ਹੈਗਾ। ਜਿੰਨਾ ਕੇਨੀ ਚ ਪਊਗਾ, ਕੇਨੀ 'ਚ ਹੀ ਪਊਗਾ ਸ਼ਾਇਦ, ਕਿੱਲੋ ਤੋਂ ਵੱਧ ਹੋਣਾ ਨਹੀਂ ਇਹ। ਥੋੜ੍ਹਾ ਮੋਟਾ ਬਚੂਗਾ ਉਹ ਜਿਹੜਾ ਆਪਾਂ ਰੋਜ਼ ਸਬਜ਼ੀ 'ਚ ਪਾਉਣ ਨੂੰ ਰੱਖਿਆ ਹੁੰਦਾ ਨਾ ਅੱਡ ਡੋਂਗਾ ਜਿਹਾ, ਉਹ 'ਚ ਕੱਢ ਲਾਂਗੇ। ਬਾਕੀ ਹੇਠੋਂ ਹੇਠੋਂ ਚਹੇੜੂ ਜਿਹੇ ਵਾਲਾ ਹੇਠਾਂ ਖੋਆ ਜਿਹਾ ਰਹਿ ਜਾਂਦਾ ਗਾ, ਵਧੀਆ ਹੁੰਦਾ ਇਹ ਸਵਾਦ ਖਾਣ 'ਚ। ਹਰਮਨ ਤੇ ਮੈਂ ਹੀ ਖਾਂਦੇ ਹੁੰਦੇ ਇਹਨੂੰ, ਹੋਰ ਕੋਈ ਨਹੀਂ ਖਾਂਦਾ। ਕਹਿੰਦੇ ਨੇ ਤਾਂ ਘਿਓ ਜਿਹੇ ਵਾਲਾ ਗਾ। ਜਿਹੜਾ ਹੇਠੋਂ ਰਹਿ ਜੂਗਾ ਇਹ 'ਚ ਮਿੱਠਾ ਪਾ ਲਾਂਗੇ ਆਪਾਂ ਚ, ਖੋਆ ਜਿਹਾ ਰਹਿ ਜਾਂਦਾ ਗਾ ਹੇਠਾਂ।
ਪਹਿਲਾਂ ਦੀਆਂ ਤਾਂ ਹੈਗੀਆਂ ਨੇ ਹਨਾ।
ਲੋ ਜੀ, ਟਾਈਮ ਹੋ ਗਿਆ ਪੌਣੇ ਛੇ ਹੋ ਗਏ। ਰੋਟੀ ਤਾਂ ਮੈਂ ਬਣਾ ਲਈ, ਸਬਜ਼ੀ ਪਈ ਹੈ ਆਪਣੇ ਕੋਲੇ, ਰੋਟੀਆਂ ਮੈਂ ਬਣਾਈਆਂ ਨੇ ਬਸ। ਡੈਡੀ ਦੀ ਮੰਨ ਲਓ ਕੱਲੀ ਦੇ ਦੋ ਚੋਰ ਖਾਊਗਾ। ਹਰਮਨ ਵੀ ਕਹਿੰਦੀ ਮੈਂ ਖਿਚੜੀ ਵੀ ਖਾ ਲੂੰਗੀ। ਹਰਮਨ ਤਾਂ ਤੁਹਾਨੂੰ ਪਤਾ ਹੀ ਹੈਗਾ ਕਿ ਚੌਲ ਖਿਚੜੀ ਖਾ ਕੇ ਵੱਧ ਖੁਸ਼ ਹੈਗੀ। ਤੇ ਮੈਂ ਬਣਾਈ ਹੈ ਖਿਚੜੀ ਆਪਦੇ ਵਾਸਤੇ, ਉਹ ਤਾਂ ਪਰ ਆਪਾਂ ਸਾਰਿਆਂ ਦੀ ਬਣਾਈ ਹੈ ਵੀ ਸਾਰੇ ਹੀ ਖਾ ਲੈਣਗੇ। ਆਟਾ ਚੱਕਦੀ ਸੀ ਤੇ ਬਣਾਈ ਹੈ ਮੈਂ ਆਪਦੇ ਕਰਕੇ, ਮੇਰਾ ਨਾ ਢਿੱਡ ਹੀ ਨਹੀਂ ਹਟਦਾ ਹੈਗਾ ਦੁਖਣੋਂ। ਬਸ ਇਹੋ ਜਿਹੇ ਅਮਰੂਦ ਜਿਹੇ ਖਾਧੇ ਮੈਂ ਉਹਦੇ ਹੱਥ ਨੇ ਜੀ। ਰੋਟੀ ਖਾ ਕੇ ਦੁਖਣ ਲੱਗ ਜਾਂਦਾ, ਉਹ ਤਾਂ ਹੁਣ ਹਟ ਗਿਆ, ਰੋਟੀ ਖਾ ਕੇ ਫੇਰ ਲੱਗ ਜਾਂਦਾ। ਮੈਂ ਕਿਹਾ ਅੱਜ ਮੈਂ ਰੋਟੀ ਖਾਂਦੀ ਨਹੀਂ ਹੈਗੀ, ਸਵੇਰੇ ਵੀ ਖਾਧੀ ਸੀ। ਮੈਂ ਸਵੇਰੇ ਐਂ ਜੇ ਕਿਰਾਏ ਜੇ ਹੋ ਗਿਆ ਵੀ ਰੋਟੀ ਖਾ ਲਈ, ਦੁਖਿਆ ਫਿਰ ਵੀ। ਮੈਂ ਕਿਹਾ ਅੱਜ ਰੋਟੀ ਖਾਂਦੀ ਨਹੀਂ, ਭੁੱਖ ਤਾਂ ਲੱਗਦੀ ਹੈਗੀ ਪਰ ਖਾ ਕੇ ਢਿੱਡ ਦੁਖਣ ਲੱਗਿਆ। ਰੌਲਾ ਘੱਟ ਪਾਓ। ਖਿਚੜੀ ਮੈਂ ਤੇ ਧਰਤੀ ਸੀ ਪਹਿਲਾਂ ਛੋਟੇ ਗੈਸ ਤੇ, ਹੁਣ ਧਰ ਲੈਂਦੇ ਆਪਾਂ। ਕੜਛੀ ਲਈ ਸੀ ਬਾਹਰੋਂ, ਕਿੱਥੇ ਰੱਖ ਲਈ ਉਹ ਪਈ। ਥੋੜੀਆਂ ਰੋਟੀਆਂ ਲਾ ਰਹੀਆਂ ਬਸ।
ਲਓ ਜੀ, ਖਿਚੜੀ ਆਪਣੀ ਬਣਨ ਵਾਲੀ ਆ ਬਸ। ਤੇ ਪਹਿਲਾਂ ਮੈਂ ਭਿਉਂ ਤੇ ਸੀਗੀ, ਮੂੰਗੀ ਤੇ ਚੌਲਾਂ ਦੀ ਖਿਚੜੀ ਬਣਾਈ ਹੈ ਜੀ। ਲੂਣ ਮੈਂ ਉਹ ਤਾਂ ਪਾਤਾ, ਮੈਨੂੰ ਐਂ ਲੱਗਦਾ ਜਿਵੇਂ ਘੱਟ ਪੈ ਗਿਆ ਹੁੰਦਾ, ਤੇ ਮੈਨੂੰ ਐਂ ਤਾਂ ਜ਼ਿਆਦਾ ਵੀ ਨਾ ਹੋ ਜੇ। ਕਈ ਵਾਰ ਥੋੜ੍ਹੀ ਚੀਜ਼ 'ਚ ਲੂਣ ਜ਼ਿਆਦਾ ਵੀ ਹੋ ਜਾਂਦਾ ਵਾ। ਘਿਓ ਵੀ ਮੈਂ ਪਾਤਾ, ਬਸ ਬਣਨ ਵਾਲੀ ਆ। ਭਿਉਂਤੀ ਕਰਕੇ ਜਲਦੀ ਬਣ ਗਈ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।